ਹੈ ਜੀ ਜੋ ਹੋਇਆ, ਤੁਸੀਂ ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਤਾਂ ਇੱਥੇ ਦੇ ਜੰਮਪਲ ਹੋ, ਤੁਸੀਂ ਸਵੇਰ ਦੀ ਕਵਰ ਕਰ ਰਹੇ ਹੋ। ਸਾਡੇ ਬੰਦਿਆਂ ਦੇ ਕਾਗਜ਼ ਫਾੜੇ ਗਏ, ਠੀਕ ਹੈ ਨਾ ਜੀ, ਉਹਨਾਂ ਦੀਆਂ ਫਾਈਲਾਂ ਲੈ ਕੇ ਬੰਦੇ ਭੱਜ ਗਏ। ਕੋਈ ਤਰੀਕਾ ਯਾਰ, ਇਹ ਕੋਈ ਡੈਮੋਕ੍ਰੇਸੀ ਹੈ ਇਸ ਤਰ੍ਹਾਂ ਕਰੀਦਾ?
ਕਿਹਦੇ ਵੱਲੋਂ ਫਾੜੇ ਗਏ ਜੀ ਸਾਰੇ ਕਾਗਜ਼?
ਆਹ ਬੀਜੇਪੀ ਵਾਲਿਆਂ ਨੇ ਕੀਤਾ ਜੀ, ਬੀਜੇਪੀ ਵਾਲਿਆਂ ਨੇ ਕੀਤਾ।
ਹਾਂਜੀ।
ਔਰ ਚੋਰ ਮਚਾਏ ਸ਼ੋਰ ਵਾਲੀ ਗੱਲ, ਸਾਡੇ ਸਾਡੇ ਖਿਲਾਫ ਤੁਸੀਂ ਚੱਲ ਰਹੇ ਹੋ, ਤੁਸੀਂ ਕਹਿ ਰਹੇ ਹੋ ਜੀ ਸਰਕਾਰ ਧੱਕਾ ਧੱਕਾ ਤਾਂ ਤੁਸੀਂ ਕਰ ਰਹੇ ਹੋ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ ਆਇਆ ਕਿ ਸ਼ਹਿਰ ਦੇ ਵਿੱਚ ਅਮਨ ਅਮਾਨ ਰਹੇ, ਅਸੀਂ ਆਪਸ 'ਚ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀ। ਅੱਠ ਦਿਨ ਦਾ ਮੇਲਾ ਜੀ ਇਲੈਕਸ਼ਨਸ ਦਾ, ਇਸ ਤੋਂ ਬਾਅਦ ਜਿਹੜਾ ਹੈਗਾ ਰਹਿਣਾ ਤਾਂ ਅਸੀਂ ਇੱਥੇ ਹੀ ਹੈ ਨਾ ਸ਼ਹਿਰ 'ਚ, ਇੱਕ ਦੂਜੇ ਦੇ ਸੁੱਖ ਦੁੱਖ 'ਚ ਜਾਣਾ ਹੀ ਹੈ ਨਾ ਜੀ।
ਨਹੀਂ ਲੱਗਦਾ ਤੁਹਾਨੂੰ ਵੀ ਪੁਲਿਸ ਦੀ ਨਾਕਾਮੀ ਹੈਗੀ ਹੈ ਵੀ ਜਿਹੜੇ ਗੁੰਡਾ ਅਨਸਰ ਅੰਦਰ ਆ ਗਏ ਜੀ,
MLA ਸਾਹਿਬ,
ਸਰ, ਪੁਲਿਸ ਦੀ ਨਾਕਾਮੀ ਕਿਸ ਤਰ੍ਹਾਂ ਹੋ ਸਕਦੀ ਹੈ?
ਵੀ ਜਿਹੜੇ ਬੀਜੇਪੀ ਵਾਲੇ
ਕੋਈ ਅਨਟੂਵਰਡ ਇਨਸੀਡੈਂਟ ਹੋਇਆ?
ਜਿਹੜੇ ਖੋਹ ਕੇ ਲੈ ਗਏ ਫਾਰਮ ਵੀ?
ਕੋਈ ਕੋਈ ਜਿਹੜਾ ਹੈਗਾ, ਇੱਕ ਮਿੰਟ, ਕੋਈ ਇਹਦੇ ਵਿੱਚ ਕੋਈ ਮਾਰ ਕਟਾਈ, ਕੋਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ, ਕਿਸੇ ਤਰ੍ਹਾਂ ਦਾ ਕੁਝ ਨਹੀਂ ਹੋਇਆ। ਬਾਈ ਐਂਡ ਲਾਰਜ ਪੀਸਫੁਲ ਰਿਹਾ ਸਾਰਾ ਕੁਝ। ਹਾਂ, ਜਿਹੜੀਆਂ ਇੱਕਾ ਦੁੱਕਾ ਇਨਸੀਡੈਂਟਸ ਹੋਏ ਨੇ, ਨਿੰਦਣਯੋਗ ਨੇ, ਉਹਨਾਂ ਦੇ ਖਿਲਾਫ ਮੈਂ ਹਦਾਇਤ ਕਰ ਦਿੱਤੀ ਹੈ, ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਜਿਹੜੇ ਬੰਦੇ ਵੀ ਕੈਪਚਰ ਹੁੰਦੇ ਨੇ ਉਹਦੇ ਵਿੱਚ, ਕੈਮਰਾ ਦੇ ਵਿੱਚ, ਵੀਡੀਓ ਦੇ ਵਿੱਚ, ਉਹਨਾਂ ਦੇ ਖਿਲਾਫ ਪਰਚਾ।
MLA ਸਾਹਿਬ, ਕਾਂਗਰਸ ਨੇ ਇਲਜ਼ਾਮ ਲਾਇਆ ਕਿ ਸਾਡੇ ਵੱਲੋਂ ਇੱਕ ਵੀ ਜਿਹੜਾ ਫਾਰਮ ਅਜੇ ਤੱਕ ਨਹੀਂ ਭਰਿਆ ਜਾਂ- ਜਾਣ ਦਿੱਤਾ ਗਿਆ। ਤਿੰਨ ਵਜੇ ਤੱਕ ਅਸੀਂ ਡਿਊਟੀ ਕਰਦੇ ਰਹੇ, ਦੋ ਵਾਰੀ ਫਾਰਮ ਜਮ੍ਹਾਂ ਆਏ ਮੋਹਿਤ ਮਿੱਤਰਾ, ਉਹਦੇ ਵੀ ਨਹੀਂ ਫਾਰਮ ਭਰੇ ਗਏ।
ਮੈਂ ਇਹ ਗੱਲ ਤੁਹਾਨੂੰ ਦੱਸਾਂ ਜੀ, ਅੱਧੇ ਕਾਂਗਰਸੀ ਤਾਂ ਸਾਨੂੰ ਫੋਨ ਕਰਦੇ ਰਹੇ ਵੀ ਅਸੀਂ ਤਾਂ ਇਲੈਕਸ਼ਨ ਹੀ ਨਹੀਂ ਲੜਨਾ ਚਾਹੁੰਦੇ,
ਜੀ
ਸਾਨੂੰ ਤਾਂ ਧੱਕੇ ਨਾਲ।
ਸਾਨੂੰ ਤਾਂ ਧੱਕੇ ਨਾਲ ਨਾਮ ਪਾ ਰਹੇ ਨੇ, ਸਾਨੂੰ ਤਾਂ ਕਾਗਜ਼ ਵੀ ਨਹੀਂ ਭਰੇ, ਕਾਗਜ਼ ਵੀ ਆਪ ਭਰ ਕੇ ਸਾਡੇ ਦੇ ਰਹੇ ਨੇ। ਸੋ ਜਿਹੜਾ ਬੰਦੇ ਦਾ ਇੰਟਰਸਟ ਹੀ ਨਹੀਂ ਹੈਗਾ, ਐਵੇਂ ਕਾਹਨ ਰੌਲਾ ਪਾਉਂਦੇ ਨੇ ਜੀ।
ਜੀ, ਧੰਨਵਾਦ।